ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਕਿਹੜਾ ਸ਼ਬਦ ਹੈ ਜਿਸ ਸ਼ਬਦ ਦਾ ਜਾਪ ਕਰਨ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚੋਂ ਦੁੱਖ ਤਕਲੀਫਾਂ ਦਾ ਨਾਸ਼ ਹੁੰਦਾ ਏ, ਆਪਣੇ ਘਰ ਦੇ ਵਿੱਚ ਬਹੁਤ ਬਰਕਤ ਪੈਂਦੀ ਏ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ। ਖਾਲਸਾ ਜੀ, ਗੁਰਬਾਣੀ ਸਾਰੇ ਹੀ ਬਹੁਤ ਸਤਿਕਾਰਯੋਗ ਏ। ਸਭ ਭੈਣ ਭਰਾ ਗੁਰਬਾਣੀ ਦਾ ਜਾਪ ਕਰਦੇ ਨੇ, ਕੋਈ ਜਪਜੀ ਸਾਹਿਬ ਦਾ ਜਾਪ ਕਰਦਾ ਏ, ਕੋਈ ਸ਼੍ਰੀ ਸੁਖਮਨੀ ਸਾਹਿਬ ਦਾ ਜਾਪ ਕਰਦਾ ਏ, ਕੋਈ ਚੌਪਈ ਸਾਹਿਬ। ਜਿਵੇਂ ਜਿਵੇਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸੰਗਤਾਂ ਦੀ ਡਿਊਟੀ ਲਾਈ ਏ, ਜਿਵੇਂ ਜਿਵੇਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਸੰਗਤਾਂ ਤੇ ਕਿਰਪਾ ਹੁੰਦੀ ਪਈ ਏ, ਸੰਗਤਾਂ ਗੁਰਬਾਣੀ ਦੇ ਨਾਲ ਜੁੜ ਰਹੀਆਂ ਨੇ। ਪਰ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਜੋ ਅਸੀਂ ਸ਼ਬਦ ਤੁਹਾਡੇ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਸ਼ਬਦ ਦਾ ਜਾਪ ਕਰਨ ਦੇ ਨਾਲ ਦੁੱਖਾਂ ਫਿਕਰਾਂ ਤੋਂ ਮੁਕਤੀ ਹੁੰਦੀ ਏ। ਆਪਣੇ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਨੇ, ਤਕਲੀਫਾਂ ਨੇ, ਉਹਨਾਂ ਦਾ ਨਾਸ਼ ਹੁੰਦਾ ਹੈ, ਵਾਹਿਗੁਰੂ ਦੀ ਕਿਰਪਾ ਹੁੰਦੀ ਏ। ਸੋ ਖਾਲਸਾ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਗੁਰਬਾਣੀ ਦਾ ਜਾਪ ਕਰਦੇ ਕਰਦੇ ਆਪਾਂ ਨੂੰ ਕੁਝ ਕੁ ਗੱਲਾਂ ਧਿਆਨ 'ਚ ਵੀ ਰੱਖਣੀਆਂ ਚਾਹੀਦੀਆਂ ਨੇ, ਕਿਉਂਕਿ ਜਦੋਂ ਹੀ ਆਪਾਂ ਗੁਰਬਾਣੀ ਦਾ ਜਾਪ ਕਰਦੇ ਹਾਂ ਤੇ ਆਪਾਂ ਨੂੰ ਸੁਚਮਤਾ ਦੇ ਨਾਲ ਇਕਾਗਰਚਿਤ ਹੋ ਕੇ ਆਪਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੈਠ ਕੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਰੱਖ ਕੇ ਆਪਣੇ ਅੰਗ ਸੰਗ ਸਹਾਈ ਮੰਨ ਕੇ ਆਪਾਂ ਨੂੰ ਗੁਰਬਾਣੀ ਦਾ ਜਪ ਕਰਨਾ ਚਾਹੀਦਾ ਹੈ ਜੀ। ਤੇ ਦੂਸਰੀ ਗੱਲ ਖਾਲਸਾ ਜੀ, ਆਪਾਂ ਪਾਠ ਤਾਂ ਕਰਦੇ ਹਾਂ, ਗੁਰਬਾਣੀ ਦਾ ਜਾਪ ਵੀ ਕਰਦੇ ਹਾਂ, ਪਰ ਕਈ ਵਾਰ ਆਪਾਂ ਪਾਠ ਕਰਨ ਦੇ ਸਮੇਂ ਆਪਾਂ ਇੱਕ ਡਿਊਟੀ, ਇੱਕ ਫੋਰਮੈਲਿਟੀ ਸਮਝ ਲੈਂਦੇ ਹਾਂ ਕਿ ਹਾਂਜੀ ਆਪਾਂ ਜਪਜੀ ਸਾਹਿਬ ਦਾ ਪਾਠ ਕਰਨਾ ਏ, ਚਲੋ ਜਲਦੀ ਕਰੋ ਕਰੀਏ ਤੇ ਕੰਮ ਨਿਬੇੜੀਏ। ਸੋ ਇਸ ਤਰ੍ਹਾਂ ਕਰਕੇ ਤੁਸੀਂ ਪਾਠ ਨਹੀਂ ਕਰਨਾ ਜੀ। ਤੁਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜ ਰਹੇ ਹੋ। ਜੇ ਅੱਜ ਜਪਜੀ ਸਾਹਿਬ ਦਾ ਪਾਠ ਕਰ ਰਹੇ ਹੋ ਤਾਂ ਇਸ ਤਰੀਕੇ ਕਰੋ, ਇਸ ਤਰੀਕੇ ਲਿਵ ਲਾਓ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਕਿ ਕੱਲ੍ਹ ਨੂੰ ਤੁਹਾਡਾ ਮਨ ਕਰੇ ਕਿ ਤੁਸੀਂ ਸਾਰਾ ਨਿਤਨੇਮ ਹੀ ਕੰਪਲੀਟ ਕਰਨਾ ਹੈ, ਇਕੱਲਾ ਜਪਜੀ ਸਾਹਿਬ ਨਹੀਂ ਕਰਨਾ। ਸੋ ਖਾਲਸਾ ਜੀ, ਆਪਾਂ ਜੋ ਵੀ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਨਾ, ਇਹਨਾਂ ਦਾ ਇਹੀ ਮਕਸਦ ਹੁੰਦਾ ਹੈ ਕਿ ਆਪਾਂ ਸਾਰੇ ਹੀ ਭੈਣ ਭਰਾਵਾਂ ਨੂੰ ਗੁਰਬਾਣੀ ਦੇ ਨਾਲ ਜੋੜੀਏ ਜੀ।
ਕਿਉਂਕਿ ਬਹੁਤ ਸਾਰੀਆਂ ਸੰਗਤਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਭੈਣ ਭਰਾ ਜੋ ਕਿ ਵਹਿਮ ਭਰਮ ਦੇ ਵਿੱਚ ਪੈ ਕੇ ਇੱਧਰ ਉੱਧਰ ਉਲਝ ਜਾਂਦੇ ਨੇ, ਉਹਨਾਂ ਨੂੰ ਵੀ ਇਹੀ ਬੇਨਤੀ ਹੈ ਕਿ ਇਹ ਸਭ ਚੀਜ਼ਾਂ ਦੇ ਵਿੱਚ ਕੁਛ ਨਹੀਂ ਹੈਗਾ, ਗੁਰਬਾਣੀ ਦੇ ਨਾਲ ਜੁੜੋ ਜੀ, ਆਪਣੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰੋ, ਵਾਹਿਗੁਰੂ ਜ਼ਰੂਰ ਸੁਣਦੇ ਨੇ। ਇੱਕ ਗੱਲ ਹੋਰ ਖਾਲਸਾ ਜੀ, ਆਪਾਂ ਨੂੰ ਪੁੰਨ ਦਾਨ ਕਰਦੇ ਰਹਿਣਾ ਚਾਹੀਦਾ। ਆਪਾਂ ਨੂੰ ਥੋੜ੍ਹਾ ਬਹੁਤ ਆਪਣੇ ਘਰ ਦੇ ਵਿੱਚੋਂ ਕਿਸੇ ਨਾ ਕਿਸੇ ਚੀਜ਼ ਦਾ ਪੁੰਨ ਦਾਨ ਲੋੜਵੰਦ ਨੂੰ ਦੇਣਾ ਚਾਹੀਦਾ ਹੈ। ਕਈ ਵਾਰ ਆਪਾਂ ਆਪਣੇ ਤੇ ਬਹੁਤ ਖਰਚਾ ਕਰ ਲੈਂਦੇ ਹਾਂ ਕੱਪੜਿਆਂ ਤੇ ਜਾਂ ਕਿਸੇ ਵੀ ਚੀਜ਼ ਨੂੰ ਲੈ ਕੇ। ਸੋ ਇਸ ਕਰਕੇ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਲੋੜਵੰਦ ਦੇ ਲਈ ਪੁੰਨਦਾਨ ਜਾਂ ਜੋ ਤੁਸੀਂ ਗੁਰਦੁਆਰਾ ਸਾਹਿਬ ਦੇ ਲਈ ਦਸਵੰਧ ਕੱਢਦੇ ਹੋ, ਕਈ ਵਾਰ ਆਪਣੇ ਮਨ ਦੇ ਵਿੱਚ ਹੋ ਜਾਂਦਾ ਹੈ ਕਿ ਆਪਣਾ ਦਸਵੰਧ ਸਹੀ ਟਿਕਾਣੇ ਤੇ ਨਹੀਂ ਜਾ ਰਿਹਾ, ਵੀ ਗੁਰਦੁਆਰਾ ਸਾਹਿਬ ਆਪਾਂ ਦੇ ਕੇ ਆਉਣੇ ਆ ਤਾਂ ਉੱਥੋਂ ਬਾਬੇ ਲੈ ਜਾਂਦੇ ਨੇ। ਤਾਂ ਜੋ ਤੁਸੀਂ ਗੁਰਦੁਆਰਾ ਸਾਹਿਬ ਲਈ ਦਸਵੰਧ ਕੱਢਦੇ ਹੋ ਤਾਂ ਉਹ ਕਿਸੇ ਲੋੜਵੰਦ ਦੀ, ਕਿਸੇ ਭੈਣ ਦੀ ਹੈਲਪ ਕਰ ਦਿਆ ਕਰੋ, ਗਰੀਬ ਭੈਣ ਦੀ, ਕਿਸੇ ਨੂੰ ਕੁਛ ਖਾਣ ਪੀਣ ਦਾ ਰਾਸ਼ਨ ਲੈ ਦਿਆ ਕਰੋ। ਸੋ ਇਹ ਵੀ ਸਭ ਤੋਂ ਵੱਡਾ ਦਸਵੰਧ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜੋ ਵੀ ਤੁਸੀਂ ਕੱਢੋਗੇ, ਇਸ ਤੋਂ ਵੱਡਾ ਕੋਈ ਪੁੰਨਦਾਨ ਹੋ ਹੀ ਨਹੀਂ ਸਕਦਾ। ਕਿਉਂਕਿ ਖਾਲਸਾ ਜੀ ਆਪਣੇ ਬਜ਼ੁਰਗ ਸਿਆਣੇ ਇਹੀ ਕਹਿੰਦੇ ਨੇ ਕਿ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ। ਅਗਰ ਤੁਸੀਂ ਕਿਸੇ ਲੋੜਵੰਦ ਦੀ ਹੈਲਪ ਵੀ ਕਰਦੇ ਹੋ ਤਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਫਿਰ ਵੀ ਹੋ ਜਾਂਦੀ ਹੈ। ਖਾਲਸਾ ਜੀ, ਹੁਣ ਆਪਾਂ ਉਸ ਸ਼ਬਦ ਦੀ ਗੱਲ ਕਰਦੇ ਹਾਂ ਜੀ, ਜਿਸ ਸ਼ਬਦ ਦਾ ਜਾਪ ਕਰਨ ਦੇ ਨਾਲ ਆਪਣੇ ਘਰ ਦੇ ਸਾਰੇ ਦੁੱਖ ਕਲੇਸ਼ ਦੂਰ ਹੋ ਜਾਂਦੇ ਨੇ ਜੀ। ਇਸ ਸ਼ਬਦ ਸ਼ਬਦ ਨੂੰ ਕਰਨ ਦੇ ਸਮੇਂ ਖਾਲਸਾ ਜੀ ਤੁਸੀਂ ਕੁਝ ਕੁ ਗੱਲਾਂ ਦਾ ਧਿਆਨ ਰੱਖਣਾ ਹੈ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਇਕਾਂਤ ਜਗ੍ਹਾ ਤੇ ਆਸਣ ਲਗਾ ਕੇ ਬੈਠਣਾ ਹੈ। ਆਸਣ ਸਾਫ਼ ਸੁਥਰਾ ਹੋਣਾ ਚਾਹੀਦਾ ਹੈ ਖਾਲਸਾ ਜੀ। ਪਾਠ ਕਰਨ ਸਮੇਂ ਆਪਣੇ ਨਜ਼ਦੀਕ ਪਾਣੀ ਦਾ ਗੜਵਾ ਰੱਖ ਲਿਆ ਕਰੋ ਜਾਂ ਗਲਾਸ ਦੇ ਵਿੱਚ ਸਤਿਗੁਰ ਦੇ ਚਰਨਾਂ ਵਿੱਚ ਧਿਆਨ ਟਿਕਾ ਕੇ ਉੱਨ ਦੀ ਅਠੋਤਰੀ ਮਾਲਾ ਲੈ ਕੇ ਸ਼ਬਦ ਦਾ ਪਾਠ ਵਿਧੀ ਅਨੁਸਾਰ ਖਾਲਸਾ ਜੀ ਕਰਨਾ ਹੈ। ਜੋ ਮਨ ਵਿੱਚ ਭਾਵਨਾ ਏ ਉਹ ਰੱਖਦੇ ਹੋਏ ਸ਼ਬਦ ਨਿਸ਼ਚੇ ਨਾਲ ਪੜੋ, ਉਹ ਭਾਵਨਾ ਪੂਰੀ ਹੋ ਜਾਵੇਗੀ। ਖਾਲਸਾ ਜੀ, ਪਾਠ ਸਮਾਪਤ ਹੋਣ ਤੇ ਜੋ ਤੁਸੀਂ ਜਲ ਰੱਖਿਆ ਹੁੰਦਾ ਏ ਗੜਵੇ ਦਾ ਅੰਮ੍ਰਿਤ ਆਪ ਛਕੋ ਤੇ ਹੋਰਨਾਂ ਨੂੰ ਵੀ ਛਕਾਓ। ਕਿਉਂਕਿ ਖਾਲਸਾ ਜੀ ਜਦੋਂ ਆਪਾਂ ਪਾਠ ਕਰਦੇ ਸਮੇਂ ਕੋਲ ਗਲਾਸ ਦੇ ਵਿੱਚ ਪਾਣੀ ਰੱਖਦੇ ਹਾਂ ਤੇ ਉਸ ਦੇ ਕੋਲ ਬੈਠ ਕੇ ਆਪਾਂ ਜਿੰਨਾ ਟਾਈਮ ਪਾਠ ਕਰਦੇ ਹਾਂ ਤਾਂ ਪਾਠ ਕਰਨ ਤੋਂ ਬਾਅਦ ਦੇ ਵਿੱਚ ਉਹ ਪਾਣੀ ਨਹੀਂ ਹੁੰਦਾ, ਉਹ ਜਲ ਬਣ ਜਾਂਦਾ ਹੈ। ਇਸ ਕਰਕੇ ਤੁਸੀਂ ਉਹ ਆਪ ਵੀ ਛਕਿਆ ਕਰੋ ਤੇ ਆਪਣੇ ਪਰਿਵਾਰ ਦੇ ਹੋਰਾਂ ਮੈਂਬਰਾਂ ਨੂੰ ਵੀ ਛਕਾਇਆ ਕਰੋ। ਜਾਂ ਤੁਹਾਡੀ ਕੋਈ ਦੁਕਾਨ ਏ, ਮਕਾਨ ਏ, ਉਹਦੇ ਅੰਦਰ ਵੀ ਤੁਸੀਂ ਘਰ ਦੇ ਵਿੱਚ ਵੀ ਛਿੜਕਾ ਦਿਆ ਕਰੋ ਉਸ ਅੰਮ੍ਰਿਤ ਦਾ। ਤੇ ਪਾਠ ਕਰਨ ਦੇ ਸਮੇਂ ਕਿਸੇ ਨਾਲ ਵੀ ਗੱਲਬਾਤ ਨਹੀਂ ਕਰਨੀ ਚਾਹੀਦੀ ਖਾਲਸਾ ਜੀ।
ਮਨ ਸ਼ਬਦ ਦੇ ਵਿੱਚ ਜੋੜਨਾ ਹੈ। ਜਦੋਂ ਤੁਸੀਂ ਪਾਠ ਕਰਨਾ ਹੈ, ਆਪਣੇ ਮਨ ਨੂੰ ਪਾਠ ਕਰਨ ਦੇ ਵਿੱਚ ਹੀ ਜੋੜਨਾ ਹੈ। ਨਾਮ ਦਾਰੂ ਹੈ ਜੋ ਸਭ ਦੁੱਖਾਂ ਤਕਲੀਫਾਂ ਨੂੰ ਦੂਰ ਕਰਦਾ ਏ। ਜੋ ਮੰਗੇ ਠਾਕੁਰ ਆਪਣੇ ਸੇ, ਸੋਈ ਸੋਈ ਦੇਵੇ। ਸਭ ਦਾਤਾਂ ਬਰਕਤਾਂ ਖੁਸ਼ੀਆਂ ਮਿਲਦੀਆਂ ਹਨ, ਕੋਈ ਘਾਟ ਨਹੀਂ ਰਹਿੰਦੀ ਖਾਲਸਾ ਜੀ ਸ਼ਬਦ ਦਾ ਜਾਪ ਕਰਨ ਦੇ ਨਾਲ। ਕਿਉਂਕਿ ਖਾਲਸਾ ਜੀ ਵਿਧੀ ਅਨੁਸਾਰ ਜੇ ਆਪਾਂ ਸ਼ਬਦ ਦਾ ਪਾਠ ਕਰੀਏ ਤਾਂ ਸਾਰੇ ਪ੍ਰਕਾਰ ਦੇ ਸੰਕਟ, ਤਕਲੀਫਾਂ, ਬਿਮਾਰੀ, ਬੰਧਨ ਕੱਟੇ ਜਾਂਦੇ ਨੇ, ਸਾਰੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਸੁੱਖ ਪ੍ਰਾਪਤ ਹੁੰਦੇ ਨੇ, ਘਰ ਦੇ ਵਿੱਚ ਕਿਸੇ ਵੀ ਚੀਜ਼ ਦਾ ਘਾਟਾ ਨਹੀਂ ਰਹਿੰਦਾ। ਵਾਹਿਗੁਰੂ ਦੀ ਅਪਾਰ ਕਿਰਪਾ ਹੁੰਦੀ ਏ ਖਾਲਸਾ ਜੀ। ਉਹ ਖਾਲਸਾ ਜੀ, ਹੁਣ ਉਸ ਸ਼ਬਦ ਦੀ ਸਾਂਝ ਪਾਈਏ ਜਿਸ ਸ਼ਬਦ ਨੂੰ ਕਰਨ ਦੇ ਨਾਲ ਆਪਣੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇਗੀ ਤੇ ਸਾਰੇ ਦੁੱਖ ਤਕਲੀਫ ਤਕਲੀਫਾਂ ਦਾ ਨਾਸ਼ ਹੋਵੇਗਾ। ਸੁਣੀਏ ਸੰਤ ਸੰਤੋਖ ਗਿਆਨ, ਸੁਣੀਏ ਅਠਸਠ ਕਾ ਇਸਨਾਨ, ਸੁਣੀਏ ਪੜ ਪੜ ਪਾਵੇ ਮਾਨ, ਸੁਣੀਏ ਲਾਗੇ ਸਹਿਜ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣੀਏ ਦੁਖ ਪਾਪ ਕਾ ਨਾਸ। ਸੁਣੀਏ ਸੰਤ ਸੰਤੋਖ ਗਿਆਨ, ਸੁਣੀਏ ਅਠਸਠ ਕਾ ਇਸਨਾਨ, ਸੁਣੀਏ ਪੜ ਪੜ ਪਾਵੈ ਮਾਨ, ਸੁਣੀਏ ਲਾਗੇ ਸਹਿਜ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣੀਏ ਦੁਖ ਪਾਪ ਕਾ ਨਾਸ। ਖਾਲਸਾ ਜੀ, ਇਸ ਸ਼ਬਦ ਦਾ ਜਾਪ ਇੱਕ ਸੌ ਇੱਕ ਵਾਰ ਹਰ ਰੋਜ਼ ਜਾਪ ਕਰੋ। ਇਸ ਸ਼ਬਦ ਦਾ ਜਾਪ ਕਰਨ ਦੇ ਨਾਲ ਆਪਣੇ ਸਾਰੇ ਦੁੱਖ ਤਕਲੀਫਾਂ ਦੂਰ ਹੋਣਗੇ। ਜਿਹੜਾ ਆਪਣਾ ਮਨ ਭਟਕਦਾ ਰਹਿੰਦਾ ਹੈ, ਅਸ਼ਾਂਤੀ ਦੇ ਵਿੱਚ ਰਹਿੰਦਾ ਹੈ, ਇਹ ਸਭ ਚੀਜ਼ਾਂ ਦੂਰ ਹੋਣਗੀਆਂ, ਸਭ ਤਰ੍ਹਾਂ ਦੇ ਦੁੱਖ ਤਕਲੀਫਾਂ ਦਾ ਨਾਸ਼ ਹੋਵੇਗਾ। ਖਾਲਸਾ ਜੀ, ਤੁਸੀਂ ਗੁਰਬਾਣੀ ਦਾ ਜਾਪ ਵੀ ਕਰਨਾ ਹੈ। ਕਈ ਵਾਰ ਆਪਾਂ ਨੂੰ ਹੋ ਜਾਂਦਾ ਹੈ ਕਿ ਆਪਾਂ ਜਦੋਂ ਕੋਈ ਵੀਡੀਓ ਦੇਖ ਲੈਂਦੇ ਹਾਂ ਜਾਂ ਜਦੋਂ ਕੋਈ ਆਪਾਂ ਇਸ ਤਰ੍ਹਾਂ ਗੱਲਬਾਤ ਭੈਣ ਭਰਾ ਤੋਂ ਸੁਣ ਲੈਂਦੇ ਹਾਂ ਤੇ ਆਪਾਂ ਜੋ ਪਾਠ ਕਰਦੇ ਹਾਂ ਨਿਤਨੇਮ ਜਾਂ ਰਹਿਰਾਸ ਸਾਹਿਬ ਜਾਂ ਕੋਈ ਵੀ ਗੁਰਬਾਣੀ ਦਾ ਜਾਪ ਕਰਦੇ ਹਾਂ ਤਾਂ ਉਹ ਛੱਡ ਕੇ ਤੇ ਆਪਾਂ ਦੂਸਰਾ ਸ਼ੁਰੂ ਕਰ ਲੈਂਦੇ ਹਾਂ। ਸੋ ਇਸ ਕਰਕੇ ਮੈਨੂੰ ਮੇਰੀ ਤੁਹਾਨੂੰ ਬੇਨਤੀ ਹੈ ਜੀ, ਤੁਸੀਂ ਜੋ ਵੀ ਪਾਠ ਕਰਦੇ ਹੋ ਉਹ ਵੀ ਕਰਦੇ ਰਿਹਾ ਕਰੋ ਤੇ ਇਸ ਸ਼ਬਦ ਦਾ ਜਾਪ ਵੀ ਤੁਸੀਂ ਹਰ ਰੋਜ਼ ਇੱਕ ਸੌ ਇੱਕ ਵਾਰ ਕਰਕੇ ਦੇਖੋ ਜੀ, ਪੂਰੀ ਵਿਧੀ ਦੇ ਨਾਲ ਤੁਹਾਡੇ ਸਾਰੇ ਦੁੱਖਾਂ ਦਾ ਨਾਸ਼ ਹੋ ਜਾਵੇਗਾ, ਵਾਹਿਗੁਰੂ ਦੀ ਕਿਰਪਾ ਹੋਵੇਗੀ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ।
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਤੇ ਮਿਹਰ ਭਰਿਆ ਹੱਥ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।